ਦੋਸਤੋ, ਇੱਕ ਵਾਰ ਬਾਈ ਧਾਰ ਦੇ ਪਹਾੜੀ ਰਾਜਿਆਂ ਦਾ ਸਭ ਤੋਂ ਵੱਡਾ ਮੋਢੀ ਬਿਲਾਸਪੁਰ ਰਿਆਸਤ ਦਾ ਮਹਾਰਾਜਾ ਜਦੋਂ ਪਹਿਲੀ ਵਾਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਮੁਲਾਕਾਤ ਕਰਨ ਜਾਂਦਾ, ਆਪ ਜੀ ਦੇ ਦਰਸ਼ਨ ਕਰਨ ਜਾਂਦਾ, ਤਾਂ ਉਹ ਰਸਤੇ ਵਿੱਚ ਤੁਰਿਆ ਜਾਂਦਾ ਸੋਚਦਾ ਜਾ ਰਿਹਾ ਸੀ ਕਿ ਮੈਂ ਅਨੰਦਪੁਰ ਜਾ ਕੇ ਸਿੱਖਾਂ ਦੇ ਗੁਰੂ ਨੂੰ ਮੱਥਾ ਨਹੀਂ ਟੇਕਣਾ, ਉਹ ਇੱਕ ਫਕੀਰ ਦਾ ਪੁੱਤਰ ਹੈ, ਅਸੀਂ ਤਾਂ ਜੱਦੀ ਪੁਸ਼ਤੀ ਰਾਜਿਆਂ ਦੇ ਪੁੱਤ ਹਾਂ ਤੇ ਇਸ ਵਕਤ ਬਾਈ ਧਾਰ ਦੇ ਰਾਜਿਆਂ ਦਾ ਮੈਂ ਮੋਢੀ ਵੀ ਹਾਂ। ਉਹ ਸਿਰਫ ਸਤਾਰਾਂ ਸਾਲਾਂ ਦਾ ਏ ਤੇ ਮੇਰੀ ਉਮਰ ਬਾਹਠ ਸਾਲ ਦੀ ਹੈ। ਜੇ ਕਿਤੇ ਮੈਂ ਗੁਰੂ ਗੋਬਿੰਦ ਸਿੰਘ ਨੂੰ ਮੱਥਾ ਟੇਕ ਲਿਆ ਤਾਂ ਮੇਰੀ ਸ਼ਾਨ ਘਟ ਜਾਵੇਗੀ, ਮੇਰੀ ਜਨਤਾ ਮੇਰੇ ਤੇ ਹੀ ਹੱਸੇਗੀ ਕਿ ਇੱਕ ਜਵਾਕ ਜਿਹੇ ਫਕੀਰ ਦੇ ਪੈਰੀਂ ਹੱਥ ਲਾ ਰਿਹਾ ਏ। ਇਸ ਲਈ ਮੈਂ ਗੁਰੂ ਗੋਬਿੰਦ ਸਿੰਘ ਨੂੰ ਮੱਥਾ ਨਹੀਂ ਟੇਕਣਾ, ਬਲਕਿ ਗੁਰੂ ਗੋਬਿੰਦ ਸਿੰਘ ਆਪ ਉੱਠ ਕੇ ਆ ਕੇ ਮੇਰੇ ਪੈਰੀਂ ਹੱਥ ਲਾਵੇਗਾ। ਇਹ ਘਾੜਤਾਂ ਘੜਦਾ, ਵਿਉਂਤਾਂ ਬਣਾਉਂਦਾ ਬਿਲਾਸਪੁਰ ਦਾ ਰਾਜਾ ਜਦੋਂ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਰਬਾਰ ਵਿੱਚ ਸ੍ਰੀ ਅਨੰਦਪੁਰ ਸਾਹਿਬ ਉੱਪੜ ਜਾਂਦਾ ਏ ਤਾਂ ਦਰਬਾਰ ਵਿੱਚ ਪਹੁੰਚ ਕੇ ਉਹ ਸਾਹਮਣੇ ਕੀ ਦੇਖਦਾ ਏ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਸਿੰਘਾਸਨ ਉੱਤੇ ਬਿਰਾਜਮਾਨ ਸਨ। ਉਹਨਾਂ ਦੇ ਪਿਛਲੇ ਪਾਸੇ ਪ੍ਰਸ਼ਾਦੀ ਹਾਥੀ ਖੜਾ ਏ, ਜਿਸ ਦੀ ਸੁੰਡ ਤੋਂ ਸ਼ੁਰੂ ਹੋ ਕੇ ਪਿੱਛੇ ਪੂੰਛ ਤੱਕ ਇੱਕ ਚਿੱਟੀ ਸਫੈਦ ਧਾਰੀ ਜਾ ਰਹੀ ਹੈ, ਜੋ ਦੁਨੀਆ ਦੇ ਕਿਸੇ ਵੀ ਹੋਰ ਹਾਥੀ ਤੇ ਨਹੀਂ ਮਿਲਦੀ ਤੇ ਨਾ ਹੀ ਕਦੇ ਮਿਲੇਗੀ। ਪ੍ਰਸ਼ਾਦੀ ਹਾਥੀ ਦਾ ਬਾਕੀ ਰੰਗ ਭੂਰਾ ਏ। ਇੰਨਾ ਹੀ ਨਹੀਂ, ਦੁਨੀਆ ਦਾ ਇਹ ਬੇਹੱਦ ਖੂਬਸੂਰਤ ਹਾਥੀ ਆਪਣੀ ਸੁੰਡ ਦੇ ਵਿੱਚ ਚੌਰ ਫੜ ਕੇ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸੀਸ ਉੱਪਰ ਚੌਰ ਕਰ ਰਿਹਾ ਏ। ਇਹ ਪ੍ਰਸ਼ਾਦੀ ਹਾਥੀ ਅਸਾਮ ਦੇ ਰਾਜੇ ਰਤਨ ਰਾਏ ਵੱਲੋਂ ਗੁਰੂ ਸਾਹਿਬ ਨੂੰ ਭੇਟ ਕੀਤਾ ਗਿਆ ਸੀ। ਇਹ ਰਾਜਾ ਗੁਰੂ ਸਾਹਿਬ ਦੇ ਵਰ ਨਾਲ ਪੈਦਾ ਹੋਇਆ ਸੀ। ਹਾਥੀ ਤੋਂ ਬਾਅਦ ਬਾਈ ਧਾਰ ਦੇ ਰਾਜੇ ਦਾ ਧਿਆਨ ਹੁਣ ਗੁਰੂ ਸਾਹਿਬ ਦੇ ਉੱਪਰ ਲੱਗੇ ਪਸ਼ਮੀਨੇ ਦੀ ਖੂਬਸੂਰਤ ਚਾਨਣੀ ਉੱਤੇ ਪੈਂਦਾ ਏ। ਇਹ ਉਹੀ ਚਾਨਣੀ ਸੀ ਜੋ ਉਹਨਾਂ ਦਿਨਾਂ ਵਿੱਚ ਕਾਬਲ ਦੀ ਸੰਗਤ ਵੱਲੋਂ ਢਾਈ ਲੱਖ ਰੁਪਏ ਖਰਚ ਕੇ ਤਿਆਰ ਕੀਤੀ ਗਈ ਸੀ। ਉਹਨਾਂ ਸਮਿਆਂ ਵਿੱਚ ਢਾਈ ਲੱਖ ਅੱਜ ਦੇ ਕਰੋੜਾਂ ਜਿੰਨਾ ਬਣਦਾ ਹੈ, ਕਿਉਂਕਿ ਉਸ ਸਮੇਂ ਤਿੰਨ ਮਣ ਕਣਕ ਸਿਰਫ ਇੱਕੋ ਰੁਪਏ ਵਿੱਚ ਮਿਲ ਜਾਇਆ ਕਰਦੀ ਸੀ। ਫਿਰ ਬਾਈ ਧਾਰ ਦੇ ਰਾਜੇ ਦਾ ਧਿਆਨ ਗੁਰੂ ਸਾਹਿਬ ਦੇ ਖੱਬੇ ਗੋਡੇ ਦੇ ਕੋਲ ਪਏ ਪੰਜ ਕਲਾ ਸ਼ਸਤਰ ਉੱਤੇ ਪੈਂਦਾ ਏ। ਇਹ ਪੰਜ ਕਲਾ ਸ਼ਸਤਰ ਕੋਈ ਆਮ ਨਹੀਂ ਸੀ, ਇਸ ਵਿੱਚੋਂ ਵਾਰੀ-ਵਾਰੀ ਕਰਕੇ ਪੰਜ ਹਥਿਆਰ ਨਿਕਲਦੇ ਹੁੰਦੇ ਸਨ, ਤਾਂ ਹੀ ਇਸ ਨੂੰ ਪੰਜ ਕਲਾ ਸ਼ਸਤਰ ਕਹਿੰਦੇ ਸਨ। ਇਹ ਵੀ ਅਸਾਮ ਦੇ ਰਾਜੇ ਰਤਨ ਰਾਏ ਵੱਲੋਂ ਭੇਟ ਕੀਤਾ ਗਿਆ ਸੀ। ਗੁਰੂ ਸਾਹਿਬ ਦੇ ਸੱਜੇ ਗੋਡੇ ਦੇ ਨਾਲ ਚੰਦਨ ਦੀ ਇੱਕ ਚੌਂਕੀ ਪਈ ਸੀ, ਜਿਸ ਨੂੰ ਥੋੜ੍ਹਾ ਜਿਹਾ ਦਬਾਉਣ ਤੇ ਉਸ ਵਿੱਚੋਂ ਹਾਥੀ ਦੰਦ ਦੀਆਂ ਬਣੀਆਂ ਹੋਈਆਂ ਚਾਰ ਪੁਤਲੀਆਂ ਸ਼ਤਰੰਜ ਖੇਡਦੀਆਂ ਹੋਈਆਂ ਬਾਹਰ ਨਿਕਲਦੀਆਂ ਸਨ। ਇਹ ਵੀ ਰਾਜਾ ਰਤਨ ਰਾਏ ਦੀ ਹੀ ਸੁਗਾਤ ਸੀ। ਬਿਲਾਸਪੁਰੀਆ ਪਹਾੜੀ ਰਾਜਾ ਫਿਰ ਗੁਰੂ ਸਾਹਿਬ ਦੇ ਦਰਬਾਰ ਵਿੱਚ ਬੈਠੀ ਸੰਗਤ ਉੱਤੇ ਧਿਆਨ ਮਾਰਦਾ ਏ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਖੱਬੇ ਪਾਸੇ ਸਾਧ ਬਿਰਤੀ ਵਾਲੇ ਸਿੱਖ ਬੈਠੇ ਸਨ, ਜਿਨ੍ਹਾਂ ਦੀਆਂ ਢਲਕਵੀਆਂ ਗੋਗੜਾਂ, ਸਿਰ ਤੇ ਚਿੱਟੀਆਂ ਪੱਗਾਂ, ਪਿੰਡੇ ਤੇ ਚਿੱਟੇ ਚੋਲੇ ਤੇ ਗਲਾਂ ਵਿੱਚ ਵੱਡੀਆਂ ਵੱਡੀਆਂ ਮਾਲਾਂ, ਹੱਥਾਂ ਵਿੱਚ ਸਿਮਰਨੇ, ਜੋ ਅੱਧ ਮੀਟੀਆਂ ਅੱਖਾਂ ਵਿੱਚ ਬੈਠੇ ਗੁਰਬਾਣੀ ਦਾ ਜਾਪ ਕਰ ਰਹੇ ਸਨ। ਇਹ ਵੇਖ ਕੇ ਪਹਾੜੀ ਰਾਜੇ ਨੂੰ ਇੰਜ ਮਹਿਸੂਸ ਹੋਇਆ ਜਿਵੇਂ ਕੋਈ ਸਵਰਗ ਲੋਕ ਦੇ ਸਾਰੇ ਦੇ ਸਾਰੇ ਦੇਵਤੇ ਹੀ ਦਸਮ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਧਰਤੀ ਤੇ ਆਏ ਹੋਣ। ਪਹਾੜੀ ਰਾਜਾ ਗੁਰੂ ਸਾਹਿਬ ਦੇ ਸੱਜੇ ਪਾਸੇ ਬੈਠੀ ਸੰਗਤ ਤੇ ਜਦੋਂ ਧਿਆਨ ਮਾਰਦਾ ਤਾਂ ਇੱਧਰ ਗੁਰੂ ਸਾਹਿਬ ਦੇ ਸਾਰੇ ਸੂਰਬੀਰ ਅਣਖੀਲੇ ਯੋਧੇ ਬੈਠਿਆ ਕਰਦੇ ਸਨ, ਜਿਨ੍ਹਾਂ ਦੀਆਂ ਢਾਕਾਂ ਤੇ ਵੱਡੀਆਂ ਵੱਡੀਆਂ ਤਲਵਾਰਾਂ, ਮੋਢੇ ਤੇ ਤੀਰ ਕਮਾਨ, ਤੀਰਾਂ ਦੇ ਪੱਥੇ, ਸਿਰ ਤੇ ਦਬਾਲਿਆਂ ਦੇ ਚੜ੍ਹੇ ਹੋਏ ਛੇ ਛੇ ਚੱਕਰ, ਕੂਹਣੀਆਂ ਤੱਕ ਕੜਿਆਂ ਨਾਲ ਭਰੀਆਂ ਹੋਈਆਂ ਬਾਹਾਂ। ਇਹ ਸੂਰਬੀਰ ਯੋਧੇ ਜਦੋਂ ਖੁਸ਼ੀ ਵਿੱਚ ਆ ਕੇ ਆਪਣੀਆਂ ਬਾਹਾਂ ਹਿਲਾਉਂਦੇ ਸਨ ਤਾਂ ਕੜਿਆਂ ਦੀ ਆਪਸ ਵਿੱਚ ਖਹਿ ਕੇ ਆਵਾਜ਼ ਏਦਾਂ ਆਉਂਦੀ ਸੀ ਜਿਵੇਂ ਇੰਦਰ ਦੀ ਬਿਜਲੀ ਧਰਤੀ ਤੇ ਆ ਕੇ ਕੜਕ ਰਹੀ ਹੋਵੇ। ਆਖਰਕਾਰ ਨਾ ਚਾਹੁੰਦਿਆਂ ਹੋਇਆਂ ਵੀ ਇਸ ਬਿਲਾਸਪੁਰ ਦੇ ਭੀਮ ਚੰਦ ਕਹਿਲੂਰੀਏ ਪਹਾੜੀ ਰਾਜੇ ਨੂੰ ਕਲਗੀਆਂ ਵਾਲੇ ਦੇ ਚਰਨਾਂ ਤੇ ਝੁਕਣਾ ਪਿਆ। ਕਿਸੇ ਨੇ ਉਸ ਨੂੰ ਮਜਬੂਰ ਨਹੀਂ ਸੀ ਕੀਤਾ, ਆਪਣੇ ਆਪ ਹੀ ਉਹ ਗੁਰੂ ਸਾਹਿਬ ਦੇ ਚਰਨਾਂ ਤੇ ਜਾ ਡਿੱਗਾ, ਜਿਹੜਾ ਸਾਰੇ ਰਸਤੇ ਸੋਚਦਾ ਆਇਆ ਸੀ ਕਿ ਗੁਰੂ ਮੈਨੂੰ ਉੱਠ ਕੇ ਨਮਸਕਾਰ ਕਰੂਗਾ, ਪਰ ਕਲਗੀਧਰ ਸੱਚੇ ਪਾਤਸ਼ਾਹ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸ਼ਖਸੀਅਤ ਦੇਖ ਕੇ ਉਸ ਦੇ ਹੋਸ਼ ਹੀ ਗਵਾਚ ਗਏ ਸਨ।